ਅੰਮ੍ਰਿਤਸਰ ਰਣਜੀਤ ਐਵਨਿਊ ਦੇ ਅੰਮ੍ਰਿਤ ਆਨੰਦ ਪਾਰਕ ਵਿੱਚ ਬਣੀ ਜਲਿਆਂਵਾਲਾ ਬਾਗ ਦੇ ਸ਼ਹੀਦਾਂ ਦੀ ਸਮਾਰਕ। ਪਿਛਲੀ ਕਾਂਗਰਸ ਸਰਕਾਰ ਵੱਲੋਂ ਅੰਮ੍ਰਿਤ ਆਨੰਦ ਪਾਰਕ ਵਿੱਚ ਜਲਿਆਂਵਾਲੇ ਬਾਗ 'ਚ ਸ਼ਹੀਦ ਹੋਣ ਵਾਲੇ ਚਾਰ ਸੌ ਅਠਾਸੀ ਸ਼ਹੀਦਾਂ ਦੀ ਯਾਦ ਵਿੱਚ ਸਮਾਰਕ ਬਣਾਇਆ ਗਿਆ ਹੈ ਅਤੇ ਉਹਨਾਂ ਸ਼ਹੀਦਾਂ ਦੇ ਨਾਮ ਵੀ ਲਿਖੇ ਹੋਏ ਹਨ। ਨੌਜਵਾਨ ਪੀੜ੍ਹੀ ਨੂੰ ਇਹਨਾਂ ਸ਼ਹੀਦਾਂ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਪ੍ਰਸ਼ਾਸਨ ਨੂੰ ਨੌਜਵਾਨ ਪੀੜ੍ਹੀ ਨੂੰ ਇਹਨਾਂ ਸ਼ਹੀਦਾਂ ਨੂੰ ਜਾਗਰੂਕ ਕਰਨ ਲਈ ਇੱਥੇ ਪ੍ਰੋਗਰਾਮ ਕਰਨੇ ਚਾਹੀਦੇ ਹਨ, ਤਾਂ ਜੋ ਜਲਿਆਂਵਾਲੇ ਬਾਗ ਵਿੱਚ ਹੋਣ ਵਾਲੇ ਸ਼ਹੀਦਾਂ ਬਾਰੇ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਸਕੇ।
ਬਾਈਪਾਸ ਦੇ ਨਾਲ ਲੱਗਦਾ ਆਨੰਦ ਅੰਮ੍ਰਿਤ ਪਾਰਕ ਕਾਫੀ ਲੰਬੇ ਸਮੇਂ ਤੋਂ ਇਹ ਪਾਰਕ ਚੱਲਦਾ ਪਿਆ ਇੱਥੇ ਔਰ ਲੋਕੀ ਵੀ ਇੱਥੇ ਆਉਂਦੇ ਨੇ ਸੈਰ ਕਰਨ ਵਾਸਤੇ ਵੀ, ਖੇਡਣ ਵਾਸਤੇ ਵੀ, ਔਰ ਹਿਸਟਰੀ ਦੇ ਨਾਲ ਵੀ ਇਹ ਪਾਰਕ ਜੁੜਿਆ ਹੋਇਆ ਹੈ। ਇੱਥੇ ਦੀਵਾਰਾਂ ਹੈਗੀਆਂ ਨੇ, ਦੀਵਾਰਾਂ ਦੇ ਉੱਤੇ ਉਹ ਸ਼ਹੀਦਾਂ ਦੇ ਨਾਮ ਨੇ ਜਿਹੜੇ ਕਿ ਜਲਿਆਂ ਵਾਲੇ ਬਾਗ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਬੈਠੇ ਸਨ। ਜਨਰਲ ਡਾਇਰ ਦੀ ਗੋਲੀ ਦੇ ਸ਼ਿਕਾਰ ਹੋਏ ਤਕਰੀਬਨ ਚਾਰ ਸੌ ਅਠਾਸੀ ਲੋਕਾਂ ਦੇ ਨਾਮ ਇੱਥੇ ਦੀਵਾਰਾਂ ਦੇ ਉੱਤੇ ਲਿਖੇ ਹੋਏ ਹਨ, ਜਿਹੜਾ ਕਿ ਹਿਸਟਰੀ ਦੇ ਨਾਲ ਇਹਨੂੰ ਜੋੜਦੇ ਹਨ। ਪਲੱਸ ਪੁਆਇੰਟ ਹੈ ਕਾਰਪੋਰੇਸ਼ਨ ਦਾ ਹੈ ਕਿ ਜਿਹਨੇ ਅੰਡਰ ਇਹ ਚੀਜ਼ ਆਉਂਦੀ ਪਈ ਹੈ ਕਿ ਉਹਨਾਂ ਨੇ ਮੇਨਟੇਨ ਕੀਤਾ ਇਸ ਚੀਜ਼ ਨੂੰ, ਔਰ ਨਾਲੇ ਅੱਜ ਦੀ ਜਨਰੇਸ਼ਨ ਜਿਹੜੀ ਹੈ ਉਹ ਵੀ ਦੇਖਦੀ ਹੈ ਕਿ ਸੌ ਕੁ ਸਾਲ ਤਕਰੀਬਨ ਹੋ ਗਏ ਉਸ ਇੰਸੀਡੈਂਟ ਨੂੰ, ਉਸ ਤੋਂ ਉਸ ਟਾਈਮ ਦਾ ਜਿਹੜੀ ਹਿਸਟਰੀ ਹੈ ਉਹ ਅੱਜ ਵੀ ਦੀਵਾਰਾਂ ਦੇ ਉੱਤੇ ਹੈ। ਆਪਣੇ ਸਹਿਯੋਗੀ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।